ਕੀ ਹੋ ਗਿਆ, ਕੀ ਹੋ ਗਿਆ?
ਸੰਧੂ ਸਾਹਿਬ ਭੱਜ ਕੇ ਆਓ, ਆਹ ਦੇਖੋ ਅੱਗ ਉੱਗ ਲੱਗ ਗਈ ਹੈ। ਮੈਂ ਕੂਲਰ ਤਾਂ ਵੇਖੋ ਤਾਂ ਸਹੀ ਕਿਵੇਂ ਧੂੰਆਂ ਨਿਕਲੀ ਜਾਂਦਾ ਹੈਗਾ, ਕਿਵੇਂ ਧੂੰਆਂ ਮਾਰੀ ਜਾਂਦਾ।
ਓਹੋ, ਅੱਗ ਤਾਂ ਮੈਂ ਆਪ ਲਾ ਕੇ ਗਿਆ, ਅੱਗ ਕਾਹਦੇ ਵਾਸਤੇ ਲੱਗ ਗਈ? ਬੰਦ ਕਿਉਂ ਕਰਦਾ ਕੂਲਰ ਯਾਰ? ਇਹ ਅੱਗ ਤਾਂ ਮੈਂ ਲਾ ਕੇ ਗਿਆ।
ਮੈਂ ਤਾਂ ਆਖਿਆ ਵੀ ਅੱਗ ਲੱਗੀ ਪਈ ਹੈ ਵਿੱਚ ਕੂਲਰ, ਭੱਜ ਕੇ ਮੈਂ ਬੰਦ ਕੀਤਾ ਆ ਕੇ।
ਓਹੋ, ਕੂਲਰ 'ਚ ਤਾਂ ਅੱਗ ਮੈਂ ਆਪ ਲਾਈ, ਤੂੰ ਕਿਉਂ ਬੰਦ ਕਰਤਾ ਕੂਲਰ?
ਹਾਏ, ਕੂਲਰ ਛੱਡਣਾ ਸੀ ਤੇ ਮੈਨੂੰ ਨਹੀਂ ਪਤਾ ਗਾ ਅੱਗ ਕਿਉਂ ਲਾਈ ਹੋਈ ਹੈ ਫਿਰ।
ਓਹੋ, ਅੱਗ ਅੱਜ ਤੱਕ ਤਾਂ ਆਪਾਂ ਨੂੰ ਪਤਾ ਹੀ ਨਹੀਂ ਸੀ। ਆਪਾਂ ਐਵੇਂ ਪਾਣੀ ਪਾ ਕੇ, ਕੋਈ ਬਰਫ਼ ਪਾ ਕੇ ਕੂਲਰ ਚਲਾਈ ਜਾਂਦਾ। ਕੂਲਰ ਦੇ ਵਿੱਚ ਤਾਂ ਅੱਗ ਪਾ ਕੇ ਚਲਾਉਣਾ ਚਾਹੀਦਾ। ਜੇ ਸਹੀ ਆਰਾਮ ਲੈਣਾ ਤਾਂ ਅੱਗ ਪਾ ਕੇ ਚਲਾਉਣਾ ਪਊਗਾ।
ਅੱਗ ਪਾ ਕੇ?
ਆਪਾਂ ਤਾਂ ਛੱਡ ਕੇ ਏਸੀ ਠੰਡਾ ਪਾਣੀ ਪਾ ਕੇ ਕੂਲਰ ਦੇ ਵਿੱਚ ਤਾਂ ਸੌਂ ਜਾਂਦੇ ਆ। ਆਪਾਂ ਨੂੰ ਕੀ ਪਤਾ ਵੀ ਇਹਨਾਂ ਨੂੰ ਕਿੰਨਾ ਕੁ ਮੱਛਰ ਲੜਦਾ ਪਵਨ, ਤੈਨੂੰ ਪਤਾ?
ਬਿਲਕੁਲ ਜੀ।
ਤੇ ਇਹਨਾਂ ਨੂੰ ਮੱਛਰ ਹਟਾਉਣ ਵਾਸਤੇ ਦੋਸਤੋ ਤੁਹਾਨੂੰ ਅੱਜ ਛੋਟੀ ਜਿਹੀ ਟ੍ਰਿਕ ਦੱਸਾਂਗੇ। ਕੱਲ੍ਹ ਹੀ ਸਾਨੂੰ ਕੋਈ ਬਾਈ ਦੱਸ ਕੇ ਗਿਆ ਤੇ ਇੰਨਾ ਵਧੀਆ ਰਿਜ਼ਲਟ ਹੈ ਨਾ, ਤੁਸੀਂ ਦੇਖੋ ਕਿੰਨੀ ਸ਼ਾਂਤੀ ਨਾਲ ਪਸ਼ੂ ਬੈਠੇ ਆ, ਬੱਕਰੀਆਂ ਸਾਡੀਆਂ ਦੇਖੋ ਕਿਵੇਂ ਆਰਾਮ ਫਰਮਾ ਰਹੀਆਂ। ਨਹੀਂ ਤਾਂ ਦੋਸਤੋ ਮੱਛਰ ਹੀ ਮੱਛਰ ਖਾਈ ਜਾਂਦਾ ਸੀ ਇਹਨਾਂ ਨੂੰ। ਛੋਟੀ ਜਿਹੀ ਟ੍ਰਿਕ ਹੈ, ਸਾਰਾ ਸਮਾਨ ਤੁਹਾਡੇ ਘਰੇ ਹੁੰਦਾ। ਤੇ ਆਓ ਤੁਹਾਨੂੰ ਦੱਸਦੇ ਹਾਂ ਵੀ ਦੋਸਤੋ ਇਹਨਾਂ ਦਿਨਾਂ ਦੇ ਵਿੱਚ ਮੱਛਰ ਦੀ ਪ੍ਰੋਬਲਮ ਬਹੁਤ ਜ਼ਿਆਦਾ ਹੋ ਜਾਂਦੀ ਆ, ਵੀ ਇੰਨਾ ਜ਼ਿਆਦਾ ਪਸ਼ੂਆਂ 'ਚ ਮੱਛਰ ਹੁੰਦਾ ਵੀ ਪਸ਼ੂਆਂ ਨੂੰ ਨਾ ਮਤਲਬ ਕਿ ਬਹੁਤ ਤੰਗ ਕਰਦਾ, ਵਿਚਾਰੇ ਰੋਂਦੇ ਨੇਗੇ, ਹੋਰ ਉਹਨਾਂ ਦੇ ਪੱਲੇ ਕੱਖ ਨਹੀਂ ਰਹਿੰਦਾ। ਕੱਲ੍ਹ ਇੱਕ ਬਾਈ ਛੋਟੀ ਜਿਹੀ ਟ੍ਰਿਕ ਦੱਸ ਕੇ ਗਿਆ ਤੇ ਅੱਜ ਪਸ਼ੂ ਦੇਖੋ ਦੋਸਤੋ ਸਾਡੇ ਐ ਆਰਾਮ ਨਾਲ ਸੁੱਤੇ ਪਏ, ਕੋਈ ਖੜਾ ਹੈ। ਥੋੜ੍ਹੀ ਜਿਹੀ ਨਹੀਂ ਨਾ ਪਵਨ ਦੋਵੇਂ, ਥੋੜ੍ਹੀ ਜਿਹੀ ਨਿੰਮ ਲੈਣੀ, ਤੂੰ ਤਾਂ ਐਵੇਂ ਡਰ ਕੇ ਕੂਲਰ ਬੰਦ ਕਰਤਾ।
ਹਾਂਜੀ ਹਾਂਜੀ। ਮੈਂ ਕਿਹਾ ਪਤਾ ਨਹੀਂ ਕਿਤੇ ਅੱਗ ਉੱਗ ਹੀ ਲੱਗ ਚੱਲੀ ਹੈ, ਤਾਂ ਕਰਕੇ ਮੈਂ ਬੰਦ ਕਰਤਾ ਸੀਗਾ।
ਤੇ ਆਹ ਸਮਾਨ ਸਾਨੂੰ ਲਿਖਾਇਆ ਸੀ ਦੋਸਤੋ, ਤੇ ਥੋੜ੍ਹੇ ਜਿਹੇ ਤੇਜ ਪੱਤੇ ਲੈਣੇ ਆ, ਤੇ ਥੋੜ੍ਹੇ ਥੋੜ੍ਹੇ ਜਿਹੇ ਤੇਜ ਪੱਤੇ ਲੈਣੇ ਦੋਸਤੋ।
ਹਾਂਜੀ, ਇਹ ਵਾਵਾ।
ਤੇ ਇਹ ਡਾਕਟਰ ਨੇ ਜਿਵੇਂ ਸਮਾਨ ਦੱਸਿਆ ਸੀ, ਤੇ ਇਹ ਦਾਲਚੀਨੀ ਲੈਣੀ ਹੈ ਦੋਸਤੋ, ਤੇ ਇਹ ਸਾਰਾ ਸਮਾਨ ਸਾਂਭਿਆ ਹੋਇਆ ਸਾਡਾ।
ਇਹ ਦਾਲਚੀਨੀ ਤੇ ਇੱਕ ਕਪੂਰ।
ਹਾਂ, ਇੱਕ ਆ ਦੋਸਤੋ ਥੋੜ੍ਹਾ ਜਿਹਾ ਕਪੂਰ ਲੈਣਾ ਆ, ਦੇਖੋ ਤੁਸੀਂ।
ਇਹ ਕਪੂਰ ਦੀਆਂ ਟਿੱਕੀਆਂ ਵੀ ਤੁਹਾਨੂੰ ਮਿਲ ਜਾਂਦੀਆਂ ਹੁੰਦੀਆਂ ਤੇ ਇਸ ਤਰ੍ਹਾਂ ਖੁੱਲਾ ਕਪੂਰ ਵੀ ਮਿਲ ਜਾਂਦਾ।
ਤੇ ਤੁਸੀਂ ਦੋਸਤੋ 10 ਕੁ ਮਿੰਟ ਮਤਲਬ ਕਿ ਜੇ ਤੁਹਾਡੇ ਕੂਲਰ ਲੱਗਿਆ ਤਾਂ ਉਹਦੇ ਵਿੱਚ ਤੁਸੀਂ ਰੱਖ ਸਕਦੇ ਹੋ ਵੀ ਸਾਰੇ ਧੂੰਆਂ ਤੁਹਾਡੇ ਜਿੱਥੋਂ ਤੱਕ ਪਸ਼ੂ ਹੁੰਦੇ ਆ ਉੱਥੋਂ ਤੱਕ ਜਾ ਵੜੇ। ਤੇ ਉਹ
ਵੀ ਰੱਖਣੀਆਂ ਇਹ ਜਿਹੜੀਆਂ ਕਿਸੇ ਭਾਂਡੇ ਦੇ ਵਿੱਚ ਪਾ ਕੇ ਹੀ ਹੈ, ਚਾਹੇ ਤਾਂ ਉਹ ਲੋਹੇ ਦਾ ਹੋਵੇ, ਚਾਹੇ ਮਤਲਬ ਕਿ ਸਟੀਲ ਦਾ, ਸਿਲਵਰ ਦਾ ਤੇ ਜਾਂ ਫਿਰ ਮਿੱਟੀ ਦਾ।
ਹਾਂ, ਤੇ ਇੱਕ ਦੋਸਤੋ ਬਾਜ਼ਾਰ ਦੇ ਵਿੱਚੋਂ ਤੁਹਾਨੂੰ ਆ ਟਿੱਕੀ ਜੀ ਮਿਲਦੀ ਆ ਜਿਹੜੀ ਮੱਛਰ ਭਜਾਉਣ ਵਾਲੀ।
ਹਾਂਜੀ
ਦੋਸਤੋ ਇੰਨਾ ਤਗੜਾ ਮੈਂ ਕਹਿੰਦਾ ਵੀ ਇੱਕ ਜਾਦੂ ਹੀ ਬਣ ਜਾਊਗਾ ਵੀ ਤੁਹਾਡੇ ਪਸ਼ੂ ਨਾ ਕਹਿਣਗੇ ਵੀ ਵਾਕਿਆ 'ਚ ਸੰਧੂ ਸਾਹਿਬ ਨੇ ਸਾਨੂੰ ਨਾ ਸੁਖੀ ਕਰਤਾ। ਪਰ ਆ ਥੋੜ੍ਹਾ ਜਿਹਾ ਤੁਸੀਂ ਧਿਆਨ ਨਾਲ ਕਰਨਾ ਵੀ ਤੂੜੀ ਤਾੜੀ ਦੇ ਕੋਲੇ ਨਾ ਹੋਵੇ, ਤੇ ਜਾਂ ਬੱਚੇ ਬੁੱਚੇ ਤੋਂ ਨਹੀਂ ਕਰਾਉਣਾ, ਤੁਸੀਂ ਆਪ ਕਰਨਾ। ਇਹ ਸਾਰੇ ਸਮਾਨ ਦੇ ਟੋਟੇ ਕਰਕੇ ਪਾ ਦੇਣੇ। ਤੇ ਦੋਸਤੋ ਪਸ਼ੂ ਪ੍ਰੇਮੀਆਂ ਨੂੰ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ। ਤੇ ਦੂਜਾ ਤੁਹਾਨੂੰ ਹੁਣ ਮੱਛਰ ਜਿਹੜੇ ਮਾੜੇ ਮੋਟੇ ਰਹਿ ਗਏ ਹੋਣਗੇ ਉਹ ਉੱਡਦੇ ਤੁਹਾਨੂੰ ਦਿਖਾਉਣੇ ਆ ਵੀ ਉੱਡਦੇ ਕਿਵੇਂ ਆ। ਹਾਂ ਦੋਸਤੋ ਪਾਏ ਆ ਵੀ ਕੋਲੇ ਧੁਖਦੇ ਰਹਿੰਦੇ ਆ, ਕਾਫੀ ਟਾਈਮ ਧੁਖਦਾ ਰਹੂਗਾ।
ਹਾਂਜੀ।
ਵੀ ਆ ਤੁਹਾਨੂੰ 1 ਮਿੰਟ ਰੁਕੋ ਤੁਸੀਂ ਬਸ। ਕਪੂਰ ਨੂੰ ਦੋਸਤੋ ਆਪਾਂ ਅੱਗ ਲਾ ਦਾਂਗੇ। ਮੈਂ ਕਹਿੰਦਾ ਵੀ ਇੰਨਾ ਦੋਸਤੋ ਜ਼ਬਰਦਸਤ ਫਾਰਮੂਲਾ ਨਾ, ਤੁਸੀਂ ਕਹੋਗੇ ਵੀ ਵਾਕਿਆ ਜੀ, ਮੈਂ ਕਹਿੰਦਾ ਨਜ਼ਾਰਾ ਆਜੂ, ਨਜ਼ਾਰਾ ਜਿਹਨੂੰ ਕਹਿੰਦੇ ਆ। ਦੋਸਤੋ ਅੱਗ ਲੱਗ ਚੁੱਕੀ ਹੈ, ਮਿੰਨਾ ਮਿੰਨਾ ਧੂੰਆਂ ਆਈ ਜਾਂਦਾ। ਤੁਸੀਂ ਦੇਖੋ ਇਹ 'ਚ ਆਪਾਂ ਦਾਲਚੀਨੀ, ਕੋਲਾ ਤੇ ਇੱਕ ਮੱਛਰ ਭਜਾਉਣ ਵਾਲੀ ਟਿੱਕੀ ਜੀ, ਇਹ 4-5 ਚੀਜ਼ਾਂ ਪਾਈਆਂ। ਜਾਂ ਤਾਂ ਤੁਸੀਂ ਮਤਲਬ ਕਿ ਇਹਨੂੰ ਲੈ ਕੇ ਆਏ ਤੁਰ ਲਓ। ਇੱਧਰ ਦੇਖੋ ਦੋਸਤੋ, ਜਾਂ ਤਾਂ ਤੁਸੀਂ ਇੱਕ ਵਾਰੀ ਜਿੱਥੇ ਤੁਹਾਡੇ ਪਸ਼ੂ ਆ ਉੱਥੇ ਲੈ ਕੇ ਤੁਸੀਂ ਇਹਨੂੰ ਤੁਰ ਸਕਦੇ ਹੋ। ਇੱਧਰ ਦੇਖੋ ਤੁਸੀਂ, ਇਹਦਾ ਧੂੰਆਂ ਕਰ ਦਿਓ। ਮੈਂ ਕਹਿੰਦਾ ਵੀ ਪਸ਼ੂ ਦੇਖੋ ਦੋਸਤੋ ਸਾਡੇ ਆਰਾਮ ਨਾਲ, ਕਿਸੇ ਦੀ ਪੂਛ ਨਹੀਂ ਚੱਲ ਰਹੀ। ਇਹਦੇ ਇੱਧਰ ਦੇਖੋ ਕਿੰਨੇ ਆਰਾਮ ਨਾਲ ਚੱਲ ਰਹੇ ਆ।
ਬਿਲਕੁਲ ਜੀ।
ਇੱਧਰ ਦੇਖੋ ਤੁਸੀਂ,
ਆ ਬੈਠੇ ਹੋਏ ਨੇ ਆਰਾਮ ਦੇ ਨਾਲ।
ਜਾਂ ਤਾਂ ਤੁਸੀਂ ਇਹਦਾ ਐ ਕਰ ਦੇਣਾ ਧੂੰਆਂ ਫੜ ਕੇ ਤੇ ਬਾਅਦ 'ਚ ਇਹਨੂੰ ਬੁਝਾ ਕੇ ਰੱਖ ਦੇਣਾ, ਤੇ ਜੇ ਤੁਹਾਡੇ ਮਤਲਬ ਕਿ ਕੂਲਰ ਲੱਗੇ ਆ, ਪੱਖੇ ਲੱਗੇ ਆ, ਤੇ ਤੁਸੀਂ ਉਹਨਾਂ ਦੇ ਕੋਲੇ ਰੱਖ ਸਕਦੇ ਆ।
ਹਾਂਜੀ।
ਆਹ ਦੇਖੋ ਤੁਸੀਂ, ਜਿਵੇਂ ਆਪਾਂ ਇੱਥੇ ਰੱਖਾਂਗੇ, ਐ ਰੱਖ ਕੇ ਗਿਆ ਸੀ ਤੂੰ ਸਾਰਾ ਕੰਮ ਹੀ ਬੁਝਾਤਾ।
ਮੈਂ ਕਿਹਾ ਕਿਤੇ ਅੱਗ ਉੱਗ ਹੀ ਲੱਗ ਗਈ।
ਐ ਰੱਖ ਦੇਣਾ ਦੋਸਤੋ ਤੁਸੀਂ ਤੇ ਇਧਰੋਂ ਕਰ ਦੇਣਾ ਇਹਨੂੰ ਬੰਦ। ਐ ਕਰਤਾ ਬੰਦ, ਦੇਖ ਪਵਨ ਕਿਵੇਂ ਜਾ ਰਿਹਾ ਧੂੰਆਂ ਅੱਗੋਂ ਦੀ।
ਹਾਂਜੀ।
ਤੇ ਦੋਸਤੋ ਜਿਹੜੀ ਆਪਾਂ ਟਿੱਕੀ ਵਿੱਚ ਪਾਈ ਹੈ, ਕਪੂਰ ਪਾਇਆ, ਇਹ ਪਸ਼ੂਆਂ ਦੇ ਉੱਤੇ ਲੇਅਰ ਚੜ੍ਹ ਦੂਗੀ ਇਹਨਾਂ ਦੀ, ਪਸ਼ੂਆਂ ਦੇ ਬਾਡੀ ਦੇ ਉੱਤੇ। ਜਿਹੜਾ ਮੱਛਰ ਆ ਉਹ ਮਤਲਬ ਕਿ ਅੱਧਾ ਤਾਂ ਮਰ ਹੀ ਜਾਊਗਾ ਤੇ ਜਿਹੜਾ ਮਾੜਾ ਮੋਟਾ ਬਚੂਗਾ ਇਹਨਾਂ ਦੇ ਚੱਕ ਨਹੀਂ ਵੱਢੂਗਾ। ਤੁਸੀਂ ਖੜੇ ਦੇਖੋ ਇੱਕ ਵਾਰੀ ਆਰਾਮ ਨਾਲ ਯਾਰ। ਪਵਨ ਤੂੰ ਆਪ ਦੱਸ ਦੇ ਵੀ ਪਸ਼ੂ ਕੱਲ ਐਵੇਂ ਖੜੇ ਸੀ?
ਨਾ ਜੀ ਨਾ, ਕੱਲ ਤਾਂ ਬਹੁਤ ਹੀ, ਕਿਉਂਕਿ ਆ ਨਾ ਥੋੜਾ ਜਿਹਾ ਮੌਸਮ ਦੇ ਵੀ ਮਤਲਬ ਕਿ ਜਦੋਂ ਮੀਂਹ ਮੂੰਹ ਆਇਆ ਉਦੋਂ ਬਾਅਦ ਬਹੁਤ ਹੀ ਮੱਛਰੀ ਜੀ ਹੋ ਗਈ ਤੇ ਬਹੁਤ ਹੀ ਵਿਚਾਰੇ ਤੰਗ ਹੁੰਦੇ ਸੀਗੇ ਤੇ ਹੁਣ ਰਾਤ ਨੂੰ ਵੀ ਇਹੀ ਸਿਸਟਮ।
ਦੋਸਤੋ ਤੁਸੀਂ ਮੱਛਰ ਦੇਖੋ, ਮੱਛਰ ਨਹੀਂ ਤਾਂ ਇੱਥੇ ਗਾਵਾਂ ਦੇ ਆਇਆ ਮੱਛਰ, ਮੈਂ ਕਹਿੰਦਾ ਭੀਂ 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 ਕਰਦਾ ਸੀ ਸਾਰਾ ਦਿਨ। ਤੇ ਇੱਕ ਦੋਸਤੋ ਸਾਨੂੰ ਹੋਰ ਫਾਰਮੂਲਾ ਦੱਸਿਆ ਵੀ ਜਿਹੜਾ ਗੋਹਾ ਹੈ, ਜੇ ਤੁਹਾਡੇ ਪਸ਼ੂਆਂ ਨੂੰ ਮੱਛਰ ਲੜਦਾ ਹੋਊਗਾ ਤਾਂ ਗੋਹਾ ਖਿਲਰਿਆ ਹੋਊਗਾ ਵੀ ਜਦੋਂ, ਤੇ ਆਹ ਦੇਖੋ ਐਵੇਂ ਮਤਲਬ ਕਿ ਐਵੇਂ ਨਹੀਂ ਹੋਊਗਾ ਗੋਹਾ।
ਹਾਂਜੀ।
ਇਹ ਵੀ ਸਾਨੂੰ ਕੱਲ੍ਹ ਹੀ ਫਾਰਮੂਲਾ ਪਤਾ ਲੱਗਿਆ ਦੋਸਤੋ। ਪਸ਼ੂ ਤਾਂ ਸਾਡੇ ਮਤਲਬ ਕਿ ਦਾਦੇ ਪੜਦਾਦਿਆਂ ਨੇ ਰੱਖੇ ਸੀ, ਪਰ ਮਤਲਬ ਕਿ ਅਸੀਂ ਉਹ ਮਤਲਬ ਕਿ ਸਾਰਾ ਦੇਖਦੇ ਰਹੇ ਕਰਦੇ ਸੀ, ਪਰ ਅਸੀਂ ਥੋੜ੍ਹਾ ਘੱਟ ਹੀ ਧਿਆਨ ਦਿੰਦੇ ਹਾਂ।
ਹਾਂਜੀ, ਹੁਣ ਆਹ ਦੇਖੋ ਜਿਵੇਂ ਹੁਣ ਇੱਧਰੋਂ ਹਵਾ ਦੇ ਨਾਲ ਇੱਧਰ ਵੀ ਪੂਰੀ ਐ ਖੁਸ਼ਬੂ ਆਈ ਜਾਂਦੀ ਹੈ ਨਾ ਸਾਰੇ।
ਸਾਰੀ ਖੁਸ਼ਬੂ ਦੋਸਤੋ ਇੱਥੇ ਜਾ ਰਹੀ ਹੈ ਤੇ ਮੱਖੀਆਂ ਵੀ ਉੱਡ ਗਈਆਂ ਪਵਨ, ਮੱਖੀਆਂ ਵੀ ਉੱਡ ਗਈਆਂ। ਤੂੰ ਦੱਸ ਦੇ, ਮੱਖੀ ਵੀ ਦਿਖਾ ਦੇ ਇੱਥੇ ਗਾਂ ਦੇ ਸਿਰ ਤੇ, ਦੇਖ ਐਂ ਦੇਖ, ਮੈਂ ਕਹਿੰਦਾ ਵੀ ਉਹ ਕਹਿੰਦੀ ਵੀ ਸੰਧੂ ਸਾਹਿਬ ਬਚਾ ਲਿਆ, ਬਚਾ ਲਿਆ, ਬਚਾ ਲਿਆ ਕਰਦੀ ਹੈ।
ਬਿਲਕੁਲ। ਪੂਰੀ ਚਿਲਕਣੀ ਚਿਲਕਣੀ ਉਵੇਂ ਖੜੀ ਹੋਈ ਹੈ ਗਾਂ ਵੀ ਐ ਵਧੀਆ ਨਜ਼ਾਰੇ ਦੇ ਨਾਲ ਹਨਾ।
ਤੇ ਜੇ ਦੋਸਤੋ ਇੱਕ ਹੋਰ ਤੁਹਾਨੂੰ ਫਾਰਮੂਲਾ ਦੱਸ ਦੇਣਾ, ਤੁਸੀਂ ਜਿਹੜੇ ਪੱਖੇ ਹੁੰਦੇ ਤੁਹਾਡੇ ਸਟੈਂਡ ਵਾਲੇ, ਉਹਨਾਂ ਦੇ ਪਿੱਛੇ ਤੁਸੀਂ ਆਟੋ ਜਿਹੜਾ ਪਲੱਗ 'ਚ ਲੱਗਦੀ ਹੈ ਉਹ ਵੀ ਲਾ ਸਕਦੇ ਹੋ, ਜਿਹੜੀ ਮੱਛਰ ਭਜਾਉਣ ਵਾਲੀ ਆਪਾਂ ਟਿੱਕੀ ਲਾਉਣੇ ਆ ਜਾਂ ਓਡੋਮਾਸ ਹੁੰਦੀ ਹੈ, ਜਿਹੜੀ ਵੀ ਚੀਜ਼ ਹੁੰਦੀ ਦੋਸਤੋ, ਨਾਮ ਭੁੱਲਿਆ ਪਿਆ, ਗਰਮੀ ਬਹੁਤ ਜ਼ਿਆਦਾ ਹੈ।
ਹਾਂਜੀ ਹਾਂਜੀ।
ਪਰ ਇਹ ਫਾਰਮੂਲਾ ਦੋਸਤੋ ਹਰ ਘਰ ਦੇ ਵਿੱਚ ਸ਼ੇਅਰ ਜ਼ਰੂਰ ਕਰ ਦਿਓ ਦੋਸਤੋ। ਸਾਡੇ ਪਸ਼ੂ ਤੁਸੀਂ ਦੇਖੋ, ਮਨ ਬਹੁਤ ਖੁਸ਼ ਹੋ ਗਿਆ ਦੋਸਤੋ, ਐ ਆਰਾਮ ਨਾਲ ਬੈਠੇ ਆ। ਬੱਕਰੀਆਂ ਨਹੀਂ ਤਾਂ ਨਾ ਵਿਚਾਰੀਆਂ ਬਾਜਾਂ ਮਾਰਦੀਆਂ ਹੁੰਦੀਆਂ, ਬਚਾ ਲਓ ਸਾਨੂੰ, ਬਚਾ ਲਓ। ਤੇ ਹੁਣ ਦੋਸਤੋ
ਤੇ ਜੇਕਰ ਮਤਲਬ ਕਿ ਤੁਹਾਡੇ ਇਕੱਲੇ ਛੱਤ ਵਾਲੇ ਪੱਖੇ ਤੁਸੀਂ ਲਾਏ ਹੋਏ ਆ ਤਾਂ ਫਿਰ ਤੁਸੀਂ ਇਹ ਵਾਲਾ ਸਾਰਾ ਸਿਸਟਮ ਬਣਾ ਕੇ ਮਤਲਬ ਕਿ ਇਹ ਸਾਰੀਆਂ ਚੀਜ਼ਾਂ ਦੀ ਤੇ ਧੂਣੀ ਉਹਨਾਂ ਦੀ ਇੱਕ ਬੱਠਲ ਦੇ ਵਿੱਚ ਪਾ ਕੇ ਇੱਥੇ ਵੀ ਵਿਚਾਲੇ ਮਤਲਬ ਕਿਤੇ ਰੱਖ ਸਕਦੇ ਹੋ।
ਤੇ ਸੋ ਦੋਸਤੋ ਜੇ ਵੀਡੀਓ ਵਧੀਆ ਲੱਗੀ, ਜਾਣਕਾਰੀ ਵਧੀਆ ਲੱਗੀ ਤਾਂ ਹਰ ਪਸ਼ੂ ਪ੍ਰੇਮੀ ਤੱਕ ਇਹ ਪਹੁੰਚਾ ਦਿਓ, ਕਿਉਂਕਿ ਮੱਛਰਾਂ ਨੇ ਪਸ਼ੂਆਂ ਦਾ ਜੀਣਾ ਹਰਾਮ ਕੀਤਾ ਹੋਇਆ।
ਹਾਂਜੀ, ਤੇ ਬਾਕੀ ਜਿਹੜਾ ਵੀ ਇਹ ਕੰਮ ਕਰੂਗਾ ਜੀ ਬਹੁਤ ਹੀ ਧਿਆਨ ਦੇ ਨਾਲ ਕਰਿਓ ਤੇ ਕੋਈ ਥੋੜਾ ਕੁ ਟਾਈਮ ਆਪਾਂ ਲਾ ਕੇ ਰੱਖਣੀ ਆ ਤੇ ਫਿਰ ਆਪਾਂ ਇਹਨੂੰ ਚੱਕ ਵੀ ਸਕਦੇ ਹਾਂ।